So hey guys, welcome back to my Bhumika Goyal vlog. I hope ਕਿ ਤੁਸੀਂ ਸਾਰੇ ਜਣੇ ਵਧੀਆ ਰਹੋਗੇ, ਹਮੇਸ਼ਾ ਦੀ ਤਰ੍ਹਾਂ ਹੱਸਦੇ ਹੋਵੋਗੇ, ਮੁਸਕਰਾਉਂਦੇ ਹੋਵੋਗੇ, then ਮੇਰੇ ਵਲੌਗ ਦੇਖਦੇ ਹੋਵੋਗੇ। ਤੇ ਗਾਇਜ਼, ਅੱਜ ਹੈ ਮੰਗਲਵਾਰ ਤੇ ਟਾਈਮ ਹੋ ਰੱਖਿਆ ਹੈ ਸ਼ਾਮ ਦੇ ਛੇ। ਅੱਜ ਦਾ ਜਿਹੜਾ ਆਪਣਾ ਵਲੌਗ ਹੈ, ਇਹ ਸ਼ਾਮ ਤੋਂ ਸ਼ੁਰੂ ਹੁੰਦਾ ਹੈ। ਤੇ ਮੈਂ ਅੱਜ ਆਪਣੇ ਹੈਂਡਸ ਤੇ ਲਗਾਈ ਸੀ ਮਹਿੰਦੀ। ਆ ਪਿੱਛੇ ਨਾ ਰੋਜ਼ੀਜ਼ ਵਾਲਾ ਡਿਜ਼ਾਈਨ ਅੱਜ ਕੱਲ੍ਹ ਜ਼ਿਆਦਾ ਚੱਲਿਆ ਹੋਇਆ ਸੀ, ਸੋ ਮੈਂ ਸੋਚਿਆ ਮੈਂ ਵੀ ਟਰਾਈ ਕਰਕੇ ਦੇਖਾਂ, ਸੋ ਮੈਂ ਵੀ ਲਗਾ ਲਿਆ। ਬਸ ਹੁਣ ਇਹਨੂੰ ਮੈਂ ਕਰੂੰਗੀ ਰਿਮੂਵ। ਤੇ ਹੁਣ ਖਾਣਾ ਵਾਣਾ ਸਾਰਾ ਕੰਮ ਹਜੇ ਸ਼ਾਮ ਦਾ ਜਿਹੜਾ ਹੁੰਦਾ ਉਹ ਕਰਨ ਵਾਲਾ ਪਿਆ ਹੈ। ਤੇ ਦੇਖਦੇ ਹਾਂ ਕਿਚਨ 'ਚ ਜਾ ਕੇ ਕਿ ਆਪਾਂ ਕੀ ਬਣਾਈਏ। ਅੱਜ ਬਣਾਵਾਂਗੇ ਆਪਾਂ ਆਲੂ ਮਟਰ ਦੀ ਸਬਜ਼ੀ। ਜਿਹੜੇ ਥੈਲੀ ਵਾਲੇ ਮਟਰ ਹੁੰਦੇ ਨਾ, ਉਹ ਨਹੀਂ ਮੈਨੂੰ ਵਧੀਆ ਲੱਗਦੇ, ਬਟ ਜਿਹੜੇ ਫਲੀਆਂ ਵਾਲੇ ਹੁੰਦੇ ਆ ਨਾ, ਇਹਦਾ ਜਿਹੜਾ ਟੇਸਟ ਹੁੰਦਾ ਨਾ, ਉਹ ਇੱਕ ਅਲੱਗ ਹੀ ਹੁੰਦਾ। ਸੋ ਆਪਾਂ ਹੁਣ ਬਣਾਉਣ ਲੱਗੇ ਤੇ ਆਹ ਸੀ ਮਸਾਲਾ। ਹੁਣ ਸਭ ਤੋਂ ਪਹਿਲਾਂ ਇਹਨਾਂ ਨੂੰ ਕਰਾਂਗੇ ਆਪਾਂ ਕੱਟ। ਸੋ ਗਾਇਸ, ਬਣ ਰਹੀ ਹੈ ਸਾਡੀ ਸਬਜ਼ੀ ਤੇ ਲੱਗ ਰਿਹਾ ਹੈ ਸਬਜ਼ੀ ਨੂੰ ਤੜਕਾ। ਸੋ ਗਾਇਸ, ਕਾਫੀ ਦਿਨਾਂ ਤੋਂ ਰੱਖੀ ਹੋਈ ਹੈ ਮਲਾਈ ਤੇ ਅੱਜ ਬਣਾਵਾਂਗੇ ਮਲਾਈ ਦਾ ਘਿਓ। ਇਹਨੂੰ ਥੋੜੀ ਦੇਰ ਬਾਹਰ ਕੱਢ ਕੇ ਰੱਖ ਦਿੰਨੇ ਕਿਉਂਕਿ ਨਾ ਫ੍ਰਿਜ ਕਰਾਂਗੇ ਇਹਨੂੰ ਦੂਜੇ ਬਰਤਨ 'ਚ ਟ੍ਰਾਂਸਫਰ। ਹਲੇ ਵੀ ਹਾਰਡ ਹੋਈ ਪਈ ਹੈ, ਕਿੰਨੀ ਦੇਰ ਹੋ ਗਈ ਇਹਨੂੰ ਰੱਖੀ ਨੂੰ। ਸੋ ਗਾਇਸ, ਇੱਧਰ ਰੱਖਤਾ ਆਪਾਂ ਘਿਓ ਬਣਨ ਵਾਸਤੇ ਤੇ ਨਾਲ ਬਣਾਵਾਂਗੇ ਆਪਾਂ ਨਮਕੀਨ ਮਟਰ। ਮੈਦਾ ਪਿਆ ਹੋਇਆ ਸੀ, ਮੈਂ ਕਿ ਨਾਲੇ ਤਾਂ ਯੂਜ਼ ਹੋ ਜਾਊਗਾ, ਜਿਹਦੇ ਲਈ ਮੈਦਾ, ਅਜਵਾਇਨ ਤੇ ਮੋਣ ਲਈ ਲਿਆ ਆਪਾਂ ਰਿਫਾਈਨਡ। ਇਹਦੇ ਵਿੱਚ ਆਪਾਂ ਐਡ ਕਰਾਂਗੇ ਅਜਵਾਇਨ, ਥੋੜਾ ਜਿਹਾ ਨਮਕ ਟੇਸਟ ਦੇ ਅਕੋਰਡਿੰਗ। ਇਹਦੇ ਵਿੱਚ ਆਪਾਂ ਪਾਵਾਂਗੇ ਮੋਣ ਲਈ ਰਿਫਾਈਨਡ ਤੇ ਥੋੜਾ ਥੋੜਾ ਪਾਣੀ ਪਾ ਕੇ ਇਹਦਾ ਇੱਕ ਵਧੀਆ ਜਿਹਾ ਡੋ ਬਣਾ ਕੇ ਤਿਆਰ ਕਰਨਾ।
ਕਰ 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 ਕਰ, ਚੰਗੀ ਤਰ੍ਹਾਂ ਕਰ, ਗੋਲ ਗੋਲ ਕਰ ਬੁੱਗੂ, ਗੋਲ ਗੋਲ। ਮਟਰੀ ਅੱਜ ਤਾਂ ਚਲੋ ਮਟਰੀ ਦੀ ਤਿਆਰੀ ਹੋ ਰਹੀ ਆ। ਹਾਏ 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 ਬੁੱਗੂ।
ਬਣ ਕੇ ਤਿਆਰ ਹੈ ਜੀ ਆਪਣੀ ਮਟਰੀ। ਦੇਖੋ, ਬਿਲਕੁਲ ਕੁਰਕੁਰੀ ਜੀ ਬਣੀ ਹੈ।
Okay, thank you.
So guys, ਅੱਜ ਦੀ ਆਪਣੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਆਂ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਹੈ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਮਿਲਦੇ ਆਂ ਜੀ ਕਿਸੇ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਬਾਏ ਬਾਏ, ਗੁੱਡ ਨਾਈਟ।